ਇਹ ਤਾਂ ਬਹੁਤ ਵਿਗੜ ਗਈ ਹੈ ਬੜੇ ਬੜੀ ਗੱਲ ਨਹੀਂ ਨਹੀਂ ਕਹੀਂ ਦਲੇਲ ਸਾਹਿਬ ਨੂੰ ਮਿਲ ਕੇ ਆਏ ਪਿਛਲੇ ਦਿਨੀ ਛੇ ਤਾਂ ਲਾਜ਼ਮੀ ਆ 70 75 ਸਾਲ ਦੀ ਉਮਰ ਹੈ ਉਹਨਾਂ ਦੀ ਉਹ ਇੱਕ ਵਾਰ ਉਹ ਜ਼ਿੰਦਗੀ ਦੇ ਵਿੱਚ ਕੈਸੇ ਤੋਂ ਪੀੜਤ ਰਹੇ ਮੈਂ ਤਾਂ ਮਤਲਬ ਪਹਿਲੀ ਗੱਲ ਕਿ ਉਹਨਾਂ ਦੇ ਸਿੱਦਕ ਨੂੰ ਸਲੂਟ ਕਰਦਾ ਕਿ ਉਹ ਇੰਨਾ 1 ਮਹੀਨੇ ਤੋਂ ਪਾਸਾ ਮਾ ਭੁੱਖੇ ਰਹਿਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਹ ਸ਼ੂਗਰ ਦੇ ਬੀਜ ਹੈ ਸ਼ੂਗਰ ਵਾਲਾ ਬੰਦਾ ਜਿਹੜਾ ਜਿਹਨੂੰ ਸ਼ੂਗਰ ਹੈ ਉਹਨੂੰ ਹੀ ਪਤਾ ਜੇ ਤਾਂ ਮੈਨੂੰ ਸ਼ੂਗਰ ਦਾ ਮੈਨੂੰ ਪਤਾ ਆ ਕਿ 1.5 2 ਉਹ ਅੱਜੇ ਜਦੋਂ ਤੇ ਜਦੋਂ ਭੁੱਖ ਲੱਗਦੀ ਹੈ ਤੇ ਸ਼ੂਗਰ ਦੇ ਕੀ ਭਾ ਜੜੀ ਦੇ ਸੋ ਮੈਂ ਮਤਲਬ ਕਿੰਨਾ ਕਿਤੇ ਜਿਹੜੀ ਟੀਟਸ ਤਾਂ ਹੀ ਭਾਜਪੀ ਨੇ ਕੇਂਦਰ ਸਰਕਾਰ ਨੇ ਪੜਾਈ ਆ ਕਿਸਾਨਾਂ ਦੀਆਂ ਮੰਗਾ ਪਤਾ ਸੀ ਉਹ ਮੰਗਾ ਜਿਹੜੀਆਂ ਹੱਲ ਕਰਨੀਆਂ ਚਾਹੀਦੀਆਂ ਉਹ ਢੱਲੇ ਵਾਲ ਸਾਹਿਬ ਦੀ ਜਾਨ ਜਿਹੜੀ ਉਹ ਬਚਾਉਣੀ ਚਾਹੀਦੀ ਹੈ ਉਹ ਅਸੀਂ ਸਾਰੇ ਉਹਨਾਂ ਨਾਲ ਹਮ ਅਸੀਂ ਮਤਲਬ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪਾਈ ਹੈ ਕਿਸਾਨਾਂ ਲਈ ਹਮੇਸ਼ਾ ਹੀ ਉਦੋਂ ਹੀ ਉਦੋਂ ਕਿਹਾ ਕਿ ਸਾਡੀ ਜਿੱਥੇ ਡਿਊਟੀ ਲਾਓਗੇ ਅਸੀਂ ਹਰ ਡਿਊਟੀ ਨਿਭਾਵਾਂਗੇ ਜਿਹੜੀ ਕਿਸਾਨਾਂ ਲਈ ਪੰਜਾਬ ਦੀ ਕਿਉਂਕਿ ਖੇਤੀਬਾੜੀ ਐਗਰੀਕਲਚਰ ਸਟੇਟ ਹੈ ਪੰਜਾਬ ਦੇ ਵਿੱਚ ਸਾਡੀ ਡਿਊਟੀ ਆ ਕੇ ਪੰਜਾਬ ਦੀ ਖੇਤੀਬਾੜੀ ਨੂੰ ਜਿਹੜਾ ਬਚਾਈਏ ਸੋ ਡੱਲੇਵਾਲ ਸਾਹਿਬ ਦੇ ਆਪਾਂ ਨਾਲਿਆ ਕੋਈ ਇਦਾਂ ਦੀ ਕੋਈ ਡੱਲੇਵਾਲ ਸਾਹਿਬ ਅੱਜ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾ ਲਗਾਇਆ ਕਿ ਡੱਲੇਵਾਲ ਸਾਨੂੰ ਹਸਪਤਾਲ ਕੋਲ ਲੈ ਆਇਆ ਜਿਹੜਾ ਉਹਨਾਂ ਦਾ ਇਲਾਜ ਕੋਈ ਨਹੀਂ ਕਰਵਾਇਆ ਜਾਦਾ ਸਰ ਸੁਪਰੀਮ ਕੋਰਟ ਉੱਤੇ ਬੈਠੇ ਆ ਦੇਖੋ ਗੱਲ ਇਹ ਹੈ ਕਿ ਅਸੀਂ ਬਕਾਇਦਾ ਉੱਥੇ ਹਸਪਤਾਲ ਬਣਾਇਆ ਸਾਡ ਹਸਪੀਟਲ ਜਿਹੜਾ ਬਿਲਕੁਲ ਮੋਚੇ ਦੇ ਉੱਤੇ ਬਣਿਆ ਉਹ ਉੱਥੇ ਹਰ ਦਾ ਦਾ ਤੋਬੋਸਟ ਹਸਪੀਟਲ ਜਿਹੜਾ ਕ੍ਰੀਏਟ ਕੀਤਾ ਫਸਵਾਲੇ ਆ ਕੇ ਅਜੇ ਦੱਲਿਆਲ ਸਾਹਿਬ ਨੇ ਮੈਡੀਕਲ ਅਹੀ ਉਧਰ ਜਦ ਗਏ ਸੀਗੇ ਅਸੀਂ ਉਹਨਾਂ ਬੇਨਤੀ ਕੀਤੀ ਕਿ ਤੁਸੀਂ ਮੈਡੀਕਲ ਹੜਤਾਲ ਜਿਹੜੀ ਛੱਡ ਦਿਓ ਬਾਕੀ ਠੀਕ ਹੈ ਆਪਣਾ ਅੰਛਨ ਜਿਹੜਾ ਤੁਸੀਂ ਆਪਣਾ ਜਾਦੀ ਰੱਖੋ ਅਜੇ ਉਹ ਇਸ ਚੀਜ਼ ਲਈ ਬੰਦੇ ਨਹੀਂ ਪਰ ਜੋ ਕੁਝ ਸੁਪਰੀਮ ਕੋਰਟ ਨੇ ਕਿਹਾ ਜੋ ਕੁਝ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਕਿਹਾ ਅਸੀਂ ਉਹ ਪੂਰਾ ਲਾਗੂ ਕੀਤਾ ਉਹ ਉੱਥੇ ਬਕਾਇਦਾ ਵਧੀਆ ਇੱਕ ਹਸਪਤਾਲ ਜਿਹੜਾ ਉਹ ਬਣਾਇਆ ਜੀ ਠੀਕ ਹੈ ਥੈਂਕ ਯੂ